ਮਾਂ ਤੋਂ ਬਿਨਾਂ ਲਿਬੜਿਆ ਤਿਬੜਿਆ ਅਤੇ ਭੁੱਖੇ ਪੇਟ ਸਕੂਲ ਜਾਣ ਵਾਲਾ, ਬੱਸ ਦੇ ਵਿੱਚ ਕਿਰਾਇਆ ਨਾ ਹੋਣ ਕਰਕੇ ਬੱਸ ਵਾਲਿਆਂ ਨੇ ਹੇਠਾਂ ਉਤਾਰ ਦੇਣਾ ਅਤੇ ਫਿਰ ਪੈਦਲ ਚੱਲ ਕੇ ਜਾਣਾ। ਇੱਕ ਆਮ ਜਿਹੇ ਘਰ ਦੇ ਵਿੱਚ ਜਨਮਿਆ ਇਹ ਮੁੰਡਾ, ਜਿਹਨੂੰ ਨਾ ਤਾਂ ਕਦੇ ਉੱਥੇ ਪਿਆਰ ਦੁਲਾਰ ਮਿਲਿਆ ਅਤੇ ਨਾ ਹੀ ਰੋਂਦੇ ਨੂੰ ਕੋਈ ਚੁੱਪ ਕਰਵਾਉਣ ਵਾਲਾ। ਨਸੀਬ ਅਤੇ ਹਾਲਤ ਇਹੋ ਜਿਹੇ ਸਨ ਕਿ ਢਿੱਡ ਭਰ ਕੇ ਰੋਟੀ ਤੱਕ ਵੀ ਕਦੇ ਨਸੀਬ ਨਹੀਂ ਹੋਈ। ਸਕੂਲ ਕਾਲਜ ਦੇ ਲਈ ਜਦੋਂ ਉਹ ਘਰ ਤੋਂ ਬਾਹਰ ਨਿਕਲਦਾ ਤਾਂ ਭੁੱਖੇ ਪੇਟ ਹੀ ਗਰਮੀਆਂ ਦੇ ਵਿੱਚ ਕਈ ਮੀਲ ਪੈਦਲ ਤੁਰ ਕੇ ਉੱਥੇ ਪਹੁੰਚਦਾ ਹੁੰਦਾ ਸੀ। ਉੱਥੇ ਪਹੁੰਚਦੇ ਹੀ ਜਦੋਂ ਭੁੱਖ ਲੱਗਣੀ ਤਾਂ ਪਾਣੀ ਪੀ ਕੇ ਇਸ ਮੁੰਡੇ ਨੇ ਆਪਣਾ ਢਿੱਡ ਭਰ ਲਿਆ। ਪਰ ਅੱਜ ਪੰਜਾਬੀ ਸੱਭਿਆਚਾਰ ਨੇ ਹੀ ਇਸ ਮੁੰਡੇ ਦੀ ਜ਼ਿੰਦਗੀ ਬਦਲ ਦਿੱਤੀ। ਅੱਜ ਕਰੋੜਾਂ ਦਾ ਇਹ ਮਾਲਕ ਹੈ ਅਤੇ ਲੱਖਾਂ ਦੀਆਂ ਗੱਡੀਆਂ ਨੇ ਇਸ ਦੇ ਕੋਲ। ਭਿੱਖੀ ਦੇ ਨੇੜੇ ਪਿੰਡ ਸਮਾਉ ਦਾ ਰਹਿਣ ਵਾਲਾ ਪਾਲ ਸਿੰਘ ਸਮਾਉ ਜਾਂ ਫਿਰ ਪਾਲੀ। ਇਸ ਦਾ ਵਿਆਹ ਹੋਇਆ ਤਾਂ ਇਹਨੂੰ ਉਹ ਇਨਸਾਨ ਮਿਲ ਗਿਆ ਜਿਸ ਦੀ ਇਹਨੂੰ ਹਮੇਸ਼ਾ ਤੋਂ ਤਾਂਘ ਸੀ ਕਿ ਕਿਸੇ ਨੂੰ ਇਹ ਆਪਣਾ ਕਹਿ ਸਕੇ। ਇਹਨੂੰ ਕਦੇ ਵੀ ਕਿਸੇ ਵੀ ਇਨਸਾਨ ਦਾ ਪਿਆਰ ਨਹੀਂ ਮਿਲਿਆ, ਠੋਕਰਾਂ ਤੇ ਧੋਖੇ ਹਮੇਸ਼ਾ ਮਿਲੇ। ਪਰ ਜਿਹੜੇ ਪਿਆਰ ਦੀ ਇਹ ਇੱਛਾ ਤੇ ਉਮੀਦ ਕਰਦਾ ਸੀ, ਅਰਦਾਸ ਕਰਦਾ ਸੀ, ਸੁਪਨਿਆਂ ਦੇ ਵਿੱਚ ਸੋਚਦਾ ਸੀ ਅਤੇ ਉਹਨਾਂ ਨੂੰ ਯਾਦ ਕਰਕੇ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਸਨ, ਅੱਜ ਉਹ ਜੀਵਨ ਸਾਥੀ ਉਸ ਦੇ ਨਾਲ ਹੈ। ਕੋਈ ਸਾਥ ਦੇਣ ਵਾਲਾ, ਕੋਈ ਆਪਣਾ, ਜੋ ਕਿ ਇਸ ਦੇ ਚਿਹਰੇ ਤੇ ਖੁਸ਼ੀ ਲੈ ਆਉਂਦਾ ਹੈ। ਜੀਵਨ ਸਾਥੀ ਦਾ ਜ਼ਿੰਦਗੀ ਦੇ ਵਿੱਚ ਆਉਣ ਦੇ ਲਈ ਧੰਨਵਾਦ ਕਰਦੇ ਹੋਏ ਇੱਕ ਨਾਲ ਹੀ ਭਾਵੁਕ ਪੋਸਟ ਵੀ ਲਿਖੀ ਗਈ ਹੈ। ਇਸ ਦੇ ਵਿੱਚ ਉਹ ਲਿਖਦੇ ਨੇ ਕਿ ਮੇਰੇ ਕੋਲ ਸ਼ਬਦ ਨਹੀਂ ਲਿਖਣ ਦੇ ਲਈ, ਇੰਨੀ ਜ਼ਿਆਦਾ ਮਿਹਨਤ ਅਤੇ ਬਹੁਤ ਔਖੇ ਸਮੇਂ ਦੇ ਵਿੱਚੋਂ ਲੰਘ ਕੇ ਕਿਵੇਂ ਆਪਣੇ ਆਪ ਨੂੰ ਸਮਾਜ ਦੇ ਹਾਣ ਦਾ ਕੀਤਾ, ਕਿੰਨੀਆਂ ਹੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਤੇ ਖੁਦ ਲੇਬਰਾਂ ਕਰਕੇ ਆਪਣੇ ਆਪ ਨੂੰ ਅੱਗੇ ਲੈ ਕੇ ਆਇਆ। ਕਈ ਵਾਰ ਸਕੂਲ ਕਾਲਜ ਦੀਆਂ ਫੀਸਾਂ ਨਾ ਭਰਨ ਕਰਕੇ ਨਾਮ ਵੀ ਕੱਟਿਆ ਗਿਆ ਸੀ, ਪੇਪਰ ਦੇਣ ਤੋਂ ਵੀ ਵਾਂਝਾ ਰਿਹਾ, ਪੜ੍ਹਨ ਦੇ ਲਈ ਕਿਤਾਬਾਂ ਨਾ ਹੋਣਾ, ਪੜ੍ਹਨ ਲਈ ਸਹੀ ਜਗ੍ਹਾ ਨਾ ਹੋਣੀ, ਬਸ ਮੈਂ ਹੀ ਜਾਣਦਾ ਹਾਂ। ਮਾਂ ਤੋਂ ਬਿਨਾਂ ਲਿਬੜਿਆ ਤਿਬੜਿਆ ਅਤੇ ਭੁੱਖੇ ਪੇਟ ਸਕੂਲ ਜਾਣ ਵਾਲਾ, ਬੱਸ ਦੇ ਵਿੱਚ ਕਿਰਾਇਆ ਨਾ ਹੋਣ ਕਰਕੇ ਬੱਸ ਵਾਲਿਆਂ ਨੇ ਹੇਠਾਂ ਉਤਾਰ ਦੇਣਾ ਅਤੇ ਫਿਰ ਪੈਦਲ ਚੱਲ ਕੇ ਜਾਣਾ। ਪਤਾ ਨਹੀਂ ਕੀ ਕੀ ਮੇਰੀ ਜ਼ਿੰਦਗੀ ਦੇ ਵਿੱਚ ਚੱਲਦਾ ਰਿਹਾ। ਅਕਾਲ ਪੁਰਖ ਵਾਹਿਗੁਰੂ ਜੀ, ਪਤਾ ਨਹੀਂ ਇਹ ਸਭ ਕਿਵੇਂ ਕੀਤਾ। ਮਾੜੇ ਹਾਲਾਤਾਂ ਦੇ ਵਿੱਚ ਖੜ੍ਹਨ ਵਾਲੇ ਅਤੇ ਮੇਰਾ ਉਹਨਾਂ ਹਾਲਾਤਾਂ ਦੇ ਵਿੱਚ ਸਾਥ ਦੇਣ ਵਾਲਿਆਂ ਨੇ ਵੀ ਮੇਰਾ ਸਾਥ ਨਾ ਛੱਡਿਆ। ਅੱਜ ਜਿਸ ਮੁਕਾਮ ਤੇ ਹਾਂ, ਬਸ ਵਾਹਿਗੁਰੂ ਜੀ ਦੀ ਮਿਹਰ ਹੈ ਅਤੇ ਮੈਨੂੰ ਚਾਹਣ ਵਾਲਿਆਂ ਦੇ ਪਿਆਰ ਦੀ ਤਾਕਤ। ਖਤਮ ਕਰਨ ਵਾਲਿਆਂ ਨੇ ਵੀ ਆਪਣਾ ਜ਼ੋਰ ਲਾਈ ਰੱਖਿਆ ਅਤੇ ਮੈਨੂੰ ਸੰਭਾਲਣ ਵਾਲਿਆਂ ਨੇ ਵੀ ਆਪਣਾ ਜ਼ੋਰ ਲਾਈ ਰੱਖਿਆ। ਸਾਥ ਦੇਣ ਵਾਲੇ ਸਾਥ ਦਿੰਦੇ ਰਹੇ, ਪਰੇਸ਼ਾਨ ਕਰਨ ਵਾਲੇ ਵੀ ਨਾਲ ਨਾਲ ਆਪਣਾ ਕੰਮ ਕਰਦੇ ਗਏ। ਮੈਂ ਹਿੰਮਤ ਨਾ ਹਾਰੀ। ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ ਕਿ ਦੇਸ਼ਾਂ ਵਿਦੇਸ਼ਾਂ ਵਿੱਚੋਂ ਮੈਨੂੰ ਇੰਨਾ ਪਿਆਰ ਮਿਲੇਗਾ। ਪੈਦਲ ਤੋਂ ਜਹਾਜ਼ਾਂ ਦਾ ਸਫ਼ਰ ਤੇ ਅੱਜ ਮੇਰੇ ਵਿਆਹ ਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਇਹੀ ਕਹਾਂਗਾ ਕਿ ਕੁੱਲੀ ਦੇ ਵਿੱਚੋਂ ਰਾਜਕੁਮਾਰ ਨਿਕਲਿਆ।